Jat Regiment ਵਿੱਚ ਕੀ ਸਿਰਫ਼ ਜਾਟ ਹੀ ਹੋ ਸਕਦੇ ਨੇ ਭਰਤੀ? ਜਾਣੋ ਰੈਜੀਮੈਂਟ ਦੀ ਕਿਵੇਂ ਹੁੰਦੀ ਹੈ ਅਲਾਟਮੈਂਟ। ਦੋਸਤੋ, ਭਾਰਤ ਵਿੱਚ ਕੁੱਲ 9 ਰੈਜੀਮੈਂਟਾਂ ਹਨ, ਜਿਨ੍ਹਾਂ ਦੀ ਬਹਾਦਰੀ ਤੋਂ ਦੁਸ਼ਮਣ ਵੀ ਡਰਦੇ ਹਨ। ਬ੍ਰਿਟਿਸ਼ ਭਾਰਤ ਵਿੱਚ ਬਣਾਈ ਗਈ ਰੈਜੀਮੈਂਟ ਆਜ਼ਾਦੀ ਤੋਂ ਬਾਅਦ ਵੀ ਭਾਰਤੀ ਇਨਫੈਂਟਰੀ ਸੈਨਾ ਵਿੱਚ ਲਾਗੂ ਰਹੀ ਹੈ। ਭਾਵੇਂ ਆਜ਼ਾਦੀ ਤੋਂ ਬਾਅਦ ਅੱਜ ਤੱਕ ਜਾਤ ਦੇ ਆਧਾਰ 'ਤੇ ਕੋਈ ਨਵੀਂ ਰੈਜੀਮੈਂਟ ਨਹੀਂ ਬਣਾਈ ਗਈ, ਪਰ ਭਰਤੀ ਪ੍ਰਕਿਰਿਆ 'ਤੇ ਕਈ ਵਾਰ ਸਵਾਲ ਚੁੱਕੇ ਗਏ ਹਨ। ਆਓ ਜਾਣਦੇ ਹਾਂ ਕਿ ਜਾਟ ਰੈਜੀਮੈਂਟ ਅਸਲ ਵਿੱਚ ਕੀ ਹੈ ਅਤੇ ਕੀ ਇਸ ਵਿੱਚ ਸਿਰਫ ਜਾਟ ਨੂੰ ਹੀ ਭਰਤੀ ਕੀਤਾ ਜਾ ਸਕਦਾ ਹੈ? ਕੀ ਜਾਤ ਦੇ ਆਧਾਰ 'ਤੇ ਹੀ ਬਣੀ ਕਿਸੇ ਰੈਜੀਮੈਂਟ 'ਚ ਜਾਤੀ ਦੇ ਆਧਾਰ 'ਤੇ ਹੀ ਭਰਤੀ ਹੁੰਦੀ ਹੈ? ਹਾਲਾਂਕਿ ਅਜਿਹਾ ਨਹੀਂ ਹੈ ਕਿ ਕਿਸੇ ਇੱਕ ਜਾਤੀ ਦੇ ਰੈਜੀਮੈਂਟ ਵਿੱਚ ਸਿਰਫ ਇੱਕ ਵਿਸ਼ੇਸ਼ ਜਾਤੀ ਦੇ ਲੋਕਾਂ ਨੂੰ ਹੀ ਭਰਤੀ ਕੀਤਾ ਜਾ ਸਕਦਾ ਹੈ। ਅਸਲ ਵਿੱਚ ਇਹ ਮਿਕਸਡ ਰੈਜੀਮੈਂਟਾਂ ਹਨ। ਜਿਵੇਂ ਕਿ ਦੇਖਿਆ ਜਾਵੇ ਕਿ ਰਾਜਪੂਤਾਨਾ ਰਾਈਫਲ ਵਿੱਚ ਰਾਜਪੂਤਾਂ ਤੋਂ ਇਲਾਵਾ ਜਾਟ ਵੀ ਹੋ ਸਕਦੇ ਹਨ। ਇਸ ਤਰ੍ਹਾਂ ਜਾਟ ਰੈਜੀਮੈਂਟ ਵਿੱਚ ਜਾਟਾਂ ਤੋਂ ਇਲਾਵਾ ਹੋਰ ਭਾਈਚਾਰੇ ਦੇ ਲੋਕ ਵੀ ਹੋ ਸਕਦੇ ਹਨ। ਹਾਲਾਂਕਿ ਇਹਨਾਂ ਰੈਜੀਮੈਂਟਾਂ ਵਿੱਚ ਜਾਟਾਂ ਦੀ ਗਿਣਤੀ ਜ਼ਿਆਦਾ ਹੈ। ਜਾਟ ਰੈਜੀਮੈਂਟ ਦਾ ਨਾਅਰਾ ਜਾਟਵਾਦ ਜੈ ਭਗਵਾਨ ਹੈ, ਜੋ ਉਹਨਾਂ ਨੂੰ ਅੱਗੇ ਵਧਣ ਲਈ ਪ੍ਰੇਰਨਾ ਦਿੰਦਾ ਹੈ। ਫੌਜ ਵਿੱਚ ਜਾਤੀ ਦੇ ਆਧਾਰ 'ਤੇ ਰੈਜੀਮੈਂਟਾਂ ਦੀ ਪ੍ਰਣਾਲੀ ਬ੍ਰਿਟਿਸ਼ ਸ਼ਾਸਨ ਦੇ ਸਮੇਂ ਤੋਂ ਹੀ ਮੌਜੂਦ ਹੈ। ਇਸ ਦਾ ਕਾਰਨ ਅੰਗਰੇਜ਼ ਹਕੂਮਤ ਵਿਰੁੱਧ ਬਗਾਵਤ ਸੀ। ਤੁਹਾਨੂੰ ਦੱਸ ਦਈਏ ਕਿ ਅੱਜ ਅਸੀਂ ਜਿਸ ਭਾਰਤੀ ਫੌਜ ਨੂੰ ਦੇਖਦੇ ਹਾਂ, ਉਹ ਬ੍ਰਿਟਿਸ਼ ਸ਼ਾਸਨ ਦੇ ਅਧੀਨ ਬਣੀ ਸੀ। ਜਦੋਂ ਅੰਗਰੇਜ਼ ਇੰਗਲੈਂਡ ਤੋਂ ਆਏ ਤਾਂ ਘੱਟ ਅਫਸਰ ਲੈ ਕੇ ਆਏ। ਉਸ ਦਾ ਉਦੇਸ਼ ਭਾਰਤ ਵਿੱਚ ਵਪਾਰ ਕਰਨਾ ਸੀ। ਫਿਰ ਜਦੋਂ ਉਹਨਾਂ ਨੇ ਇੱਥੇ ਲੋਕਾਂ ਤੇ ਰਾਜਿਆਂ ਨਾਲ ਅਸੰਤੋਸ਼ ਦੇਖਿਆ ਤਾਂ ਉਸ ਨੇ ਇਸ ਦੇਸ਼ 'ਤੇ ਰਾਜ ਕਰਨ ਲਈ ਫੁੱਟ ਪਾਓ ਅਤੇ ਰਾਜ ਕਰੋ ਦੀ ਕੂਟਨੀਤੀ ਅਪਣਾਈ। ਉਸ ਸਮੇਂ ਉਹਨਾਂ ਨੇ ਭਾਰਤ ਵਿੱਚ ਬ੍ਰਿਟਿਸ਼ ਇੰਡੀਅਨ ਆਰਮੀ ਬਣਾਈ ਸੀ। ਉਹਨਾਂ ਨੇ ਇਸ ਫੌਜ 'ਚ ਭਾਰਤੀ ਸਿਪਾਹੀਆਂ ਦੀ ਭਰਤੀ ਕੀਤੀ ਸੀ। ਅੰਗਰੇਜ਼ਾਂ ਨੇ 1857 ਵਿੱਚ ਜਾਤ ਆਧਾਰਿਤ ਰੈਜੀਮੈਂਟਾਂ ਦੀ ਲੋੜ ਨੂੰ ਮਹਿਸੂਸ ਕੀਤਾ। ਇਸ ਲਈ ਆਜ਼ਾਦੀ ਦੀ ਪਹਿਲੀ ਜੰਗ ਵਜੋਂ ਜਾਣਿਆ ਜਾਂਦਾ ਸੀ। ਅੰਗਰੇਜ਼ਾਂ ਨੇ ਜਦੋਂ ਭਾਰਤੀਆਂ ਦੀ ਏਕਤਾ ਵੇਖੀ ਤਾਂ ਉਹਨਾਂ ਨੂੰ ਜਾਤ ਦੇ ਆਧਾਰ 'ਤੇ ਵੰਡਣ ਬਾਰੇ ਸੋਚਿਆ। ਅਜਿਹੇ 'ਚ ਉਹਨਾਂ ਨੇ ਉਹਨਾਂ ਇਲਾਕਿਆਂ ਵਿੱਚੋਂ ਕੁਝ ਜਾਤਾਂ ਦੇ ਲੋਕਾਂ ਨੂੰ ਚੁਣਿਆ, ਜਿੱਥੋਂ ਦੇ ਲੋਕ ਲੜਾਈ 'ਚ ਹਿੱਸਾ ਲੈ ਰਹੇ ਸਨ। ਇਸ ਸਮੇਂ ਦੌਰਾਨ ਬ੍ਰਿਟਿਸ਼ ਬਸਤੀਵਾਸੀ ਜਾਟਾਂ ਦੇ ਮਾਰਸ਼ਲ ਗੁਣਾਂ ਤੋਂ ਪ੍ਰਭਾਵਿਤ ਹੋਏ ਅਤੇ ਉਹਨਾਂ ਨੂੰ ਬੰਗਾਲ ਫੌਜ ਦੀਆਂ ਸਾਰੀਆਂ ਸ਼ਾਖਾਵਾਂ ਵਿੱਚ ਵੱਧਦੀ ਗਿਣਤੀ ਵਿੱਚ ਭਰਤੀ ਕਰਨਾ ਸ਼ੁਰੂ ਕਰ ਦਿੱਤਾ। ਫਿਰ ਇਸ ਤੋਂ ਬਾਅਦ ਜਾਟ ਰੈਜੀਮੈਂਟ ਵੀ ਸ਼ੁਰੂ ਕੀਤੀ ਗਈ।